ਕਿਸੇ ਨਾਲ ਕਿਸੇ ਦਾ ਬੱਚਾ ਨਾ ਮਰੇ, ਕਿਸੇ ਦਾ ਘਰ ਨਾ ਉਜੜੇ। ਸਾਡਾ ਤਾਂ ਵੀਰੇ ਘਰ ਜਿਹੜਾ ਉਜੜਨਾ ਸੀ, ਮੇਰੇ ਵੀਰੇ ਦਾ ਘਰ ਉਜੜ ਗਿਆ। ਛੋਟੇ ਛੋਟੇ ਮੇਰੇ ਭਰਾ ਦੇ ਬੱਚੇ, ਉਹ ਜਾਣ ਵਾਲਾ ਤੇ ਵੀਰੇ ਤੁਰੀ ਗਿਆ। ਸਾਡੇ ਦਾ ਭਰਾ ਬਰਾਬਰ ਦੀਆਂ ਬਾਹਾਂ ਸਾਡੇ ਦਾ ਟੁੱਟ ਗਈਆਂ। ਜਿਹੜੇ ਇਹ ਉੱਥੇ ਬਣਾਉਂਦੇ ਹੈਗੇ, ਪੀਂਦੇ ਨੇ, ਉਹਨਾਂ ਦਾ ਵੀਰੇ ਕੁਛ ਹੱਲ ਮਸਲਾ ਹੋਣਾ ਚਾਹੀਦਾ, ਜਿਹੜੇ ਪਿੱਛੋਂ ਬਲੈਕ ਕਰਦੇ ਆ। ਅੱਗੇ ਹੋਰ ਵੀ ਔਰਤਾਂ ਗੀਆਂ, ਹੋਰ ਦੇ ਵੀ ਬੱਚੇ ਨੇ, ਕਿਸੇ ਨਾਲ ਇਹੋ ਜਿਹਾ ਕੁਛ ਨਾ ਬਣੇ। ਉਹ ਜਾਣ ਵਾਲਾ ਤੇ ਵੀਰੇ ਤੁਰੀ ਗਿਆ। ਸਾਡੇ ਦਾ ਭਰਾ ਬਰਾਬਰ ਦੀਆਂ ਬਾਹਾਂ ਸਾਡੇ ਦਾ ਟੁੱਟ ਗਈਆਂ। ਹੁਣ ਇਸ ਵੀਰੇ ਚ ਕੀ ਕਰ ਸਕਦੇ ਹਾਂ? ਹੁਣ ਇਹਨਾਂ ਨੂੰ ਕੁਛ ਜਿਹੜੇ ਇਹ ਉੱਥੇ ਬਣਾਉਂਦੇ ਹੈਗੇ, ਪੀਂਦੇ ਨੇ, ਉਹਨਾਂ ਦਾ ਵੀਰੇ ਕੁਛ ਹੱਲ ਮਸਲਾ ਹੋਣਾ ਚਾਹੀਦਾ, ਜਿਹੜੇ ਪਿੱਛੋਂ ਬਲੈਕ ਕਰਦੇ ਆ। ਅੱਗੇ ਹੋਰ ਵੀ ਔਰਤਾਂ ਗੀਆਂ, ਹੋਰ ਦੇ ਵੀ ਬੱਚੇ ਨੇ, ਕਿਸੇ ਨਾਲ ਇਹੋ ਜਿਹਾ ਕੁਛ ਨਾ ਬਣੇ।
ਅੱਛਾ, ਇੱਥੇ ਇਹ ਵੀ ਦੱਸਿਆ
ਸਾਡੇ ਨਾਲ ਤਾਂ ਜੋ ਬਣ ਗਈ ਹੈ, ਬਣ ਗਈ ਹੈ।
ਅੱਛਾ ਇੱਥੇ ਵੀ ਦੱਸਿਆ ਜਾਂਦਾ ਕਿ ਦਸ ਦਸ ਰੁਪਏ ਦੇ ਹਿਸਾਬ ਦੇ ਨਾਲ ਜਿਹੜੀ ਆ ਘਰ ਦੀ ਗੱਡੀ ਵੀ ਜਿਹੜੀ ਆ ਉਹ ਸ਼ਰਾਬ ਆ ਉਹ ਪਿਆਈ ਜਾਂਦੀ ਹੈ। ਕਈ ਲੋਕਾਂ ਨੇ ਇਹ ਵੀ ਇਤਰਾਜ਼ ਜਤਾਇਆ ਕਿ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਵੀ ਦਿੱਤੀ ਪਰ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਹੈਗੀ। ਇਸ ਤਰ੍ਹਾਂ ਦਾ ਹੈ ਵਾਕਈ?
ਨਾ ਜੀ, ਇੰਨਾ ਤਾਂ ਆਪਾਂ ਨੂੰ ਪਤਾ ਨਹੀਂ, ਬਾਕੀ ਹੋ ਸਕਦਾ ਜੀ, ਲੇਕਿਨ ਇਸ ਇਸ ਬਾਰੇ ਨਹੀਂ ਜਾਣਕਾਰੀ ਹੈਗੀ।
ਸਿੰਘ ਬੋਲ।
ਹਾਂਜੀ।
ਉਹ ਬਾਪੂਆ ਇਹ ਤਾਂ ਅਸੀਂ ਜੀ ਸੁਣਿਆ ਜੀ, ਕਹਿੰਦੇ ਅਧੀਆ ਪੂਆ ਤਾਂ ਵੇਚਦੇ ਨੇ, ਬੋਤਲ ਜਾਂ ਪਊਆ ਅਧੀਆ ਇਹ ਤਾਂ ਦਿੰਦੇ ਗੇ ਜੀ।
ਅਧੀਆ ਪਊਆ ਬੋਤਲ ਇੰਨੇ ਤਾਂ ਸਭ ਸੁਣਿਆ ਵੀ ਮਿਲਦੀ ਆ।
ਆਹ ਗਲਾਸੀ ਹਾਲੇ ਤੱਕ ਕਦੇ ਅਸੀਂ ਸੁਣੀ ਨਹੀਂ ਗੀ। ਐਵੇਂ ਤਾਂ ਹੁਣ ਅਸੀਂ ਆਪਣੇ ਪੱਲੋਂ ਗੱਲ ਕਹਿ ਨਹੀਂ ਸਕਦੇ। ਅਧੀਆ ਪੂਆ ਤਾਂ ਅਸੀਂ ਸੁਣੀ ਹੈ, ਬੋਤਲਾਂ ਇਹ ਜਿਹਾ ਐਰਾ ਵਗੈਰਾ ਤੇ ਤਾਂ ਵੇਚਦੇ।
ਲੱਗਦਾ ਕਿ ਜੋ ਇਸ ਜਿਸ ਤਰ੍ਹਾਂ ਨਾਲ ਹੁਣ ਪ੍ਰਸ਼ਾਸਨ ਪੂਰਾ ਮੁਸਤੈਦ ਹੋਇਆ ਹੋਇਆ, ਪ੍ਰਸ਼ਾਸਨ ਪੂਰਾ ਪੈਰੀ ਤੇ ਹੈ, ਪੱਬਾ ਭਾਰ ਹੋਇਆ ਹੋਇਆ, ਇਸ ਤਰ੍ਹਾਂ ਨਾਲ ਜੇਕਰ ਪਹਿਲਾਂ ਹੁੰਦਾ ਤਾਂ ਇਸ ਘਟਨਾ ਨੂੰ ਰੋਕ ਸਕਦੇ ਸੀਗੇ ਹੁਣ ਤੋਂ।
ਪਹਿਲਾਂ ਇਹੋ ਜਿਹੀ ਗੱਲ ਕੁਛ ਬਣੀ ਨਹੀਂ ਵੀਰੇ, ਆ ਹੁਣੀ ਦੋ ਚਾਰ ਦੋ ਦਿਨਾਂ ਚਾਰ ਦਿਨਾਂ 'ਚ ਹੀ ਬਣੀ ਹੈ ਗੱਲ। ਅਸੀਂ ਬਸ ਇਹੀ ਵੀਰੇ ਕਰਿਆ, ਗਾਹਾਂ ਨਾ ਕਿਸੇ ਨਾਲ ਵਾਕਾ ਇਹ ਬਣੇ। ਬਸ ਇਹੀ ਕਹਿੰਦੇ ਆ ਪੰਜਾਬ ਨੂੰ ਹੱਥ ਬੰਨ੍ਹ ਕੇ ਦਸ ਉਂਗਲਾਂ ਦੀ, ਕਿਸੇ ਨਾਲ ਕਿਸੇ ਦਾ ਬੱਚਾ ਨਾ ਮਰੇ, ਕਿਸੇ ਦਾ ਘਰ ਨਾ ਉਜੜੇ। ਸਾਡਾ ਤਾਂ ਵੀਰੇ ਘਰ ਜਿਹੜਾ ਉਜੜਨਾ ਸੀ, ਮੇਰੇ ਵੀਰੇ ਦਾ ਘਰ ਉਜੜ ਗਿਆ। ਛੋਟੇ ਛੋਟੇ ਮੇਰੇ ਭਰਾ ਦੇ ਬੱਚੇ,
ਬੇਟੀ ਦਾ ਨਾਂ ਸ਼ਗਨ ਰੱਖਿਆ ਸੀ, ਉਹਦੇ ਉਹਦੇ ਸ਼ਗਨ ਵੀ ਅਧੂਰੇ ਰਹਿ ਗਏ ਹੋਣੇ ਜੋ ਜੋ ਉਹਨੇ ਕਿਹਾ।
ਉਹ ਵੀ ਦੂਰੇ ਰਹਿ ਗਏ ਸਗਨ ਵੀਰੇ। ਬਸ ਵੀਰੇ ਅਸੀਂ ਇੰਨਾ ਕਹਿੰਦੇ ਨੇ, ਬਸ ਇਹਨਾਂ ਬੱਚਿਆਂ ਦਾ ਵੀਰੇ ਕੁਛ ਬਣਨਾ ਚਾਹੀਦਾ ਗਾ।
ਅਧੂਰੇ ਰਹਿ ਗਏ ਜੀ, ਬਸ ਹੁਣ ਸ਼ਗਨ ਨਾਮ ਰੱਖੇ, ਅਧੂਰੇ ਰਹਿ ਗਏ ਸ਼ਗਨ।
ਹੁਣ ਇਹ ਵਿਚਾਰੇ ਕੰਮ ਜਾ ਨਹੀਂ ਸਕਦੇ, ਕੰਮ ਤੇ ਨਹੀਂ ਜਾਣ ਵਾਲੇ, ਕਿਤੇ ਜਾਣ ਵਾਲੇ ਨਹੀਂ ਹੈਗੇ। ਇਹ ਬੱਚਿਆਂ ਦਾ ਕੁਛ ਬਣਨਾ ਚਾਹੀਦਾ ਵੀਰ ਜੀ। ਅਸੀਂ ਇਹੀ ਦਸ ਉਂਗਲਾਂ ਦੀ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ ਜੀ।
ਪਰਿਵਾਰ ਹੈ ਜਿਹੜਾ ਇਸ ਵਕਤ ਪੂਰਾ ਭਾਵੁਕ ਹੁੰਦਾ, ਪੂਰਾ ਯਾਨੀ ਕਿ ਵਿਖਰ ਗਿਆ ਲੱਗ ਰਿਹਾ। ਜਿਸ ਤਰ੍ਹਾਂ ਨਾਲ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਵਾਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਸੀ ਕਿ ਕਿਸ ਤਰ੍ਹਾਂ ਨਾਲ ਪਰਿਵਾਰ ਵਿਲਕ ਵਿਲਕ ਕੇ ਪਰਿਵਾਰ ਦਾ ਪੂਰਾ ਹਾਲ ਹੋਇਆ ਹੋਇਆ। ਤੇ ਇੱਥੇ ਜ਼ਰੂਰ ਇੱਕ ਰਿਕੁਐਸਟ ਹੈ ਜਿਹੜੀ ਉਹ ਪਰਿਵਾਰ ਵੱਲੋਂ ਵੀ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦਾ ਇਸ ਤਰ੍ਹਾਂ ਦੀ ਕੋਈ ਗੱਲ ਬਾਰੇ ਵੀ ਨਾ ਸੋਚ ਸਕੇ, ਕਿਉਂਕਿ ਉਹਨਾਂ ਵੱਲੋਂ ਤਾਂ ਸ਼ਰਾਬ ਹੈ ਜਿਹੜੀ ਉਹ ਆਪਣੇ ਚੰਦ ਪੈਸਿਆਂ ਦੀ ਖਾਤਰ ਹੈ ਜਿਹੜੀ ਉਹ ਬਣਾਈ ਗਈ ਸੀ, ਲੇਕਿਨ ਇੱਥੇ ਕਈਆਂ ਦੀਆਂ ਜਾਨਾਂ, ਕਈਆਂ ਦੇ ਪਰਿਵਾਰ ਜੇ ਕਈਆਂ ਦੇ ਚਿਰਾਗ ਨੇ ਜਿਹੜੇ ਘਰ ਦੇ, ਉਹ ਉਹ ਜ਼ਹਿਰੀਲੀ ਸ਼ਰਾਬ ਨੇ ਜਿਹੜੇ ਉਹ ਬੁਝਾ ਦਿੱਤੇ ਨੇ। ਤਾਂ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਅ, ਸਿੱਟ ਦੀ ਕੀ ਰਿਪੋਰਟ ਨਿਕਲਦੀ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਕੀ ਇਸ ਤੋਂ ਕੋਈ ਕਾਨੂੰਨ ਹੈ ਜਿਹੜਾ ਉਹ ਯਕੀਨੀ ਬਣਾਇਆ ਜਾਵੇਗਾ ਕਿ ਕਿ ਜੋ ਇਸ ਤਰ੍ਹਾਂ ਦੇ ਸ਼ਰਾਬ ਜਾਂ ਇਸ ਤਰ੍ਹਾਂ ਦੇ ਕੈਮੀਕਲ ਨਾਲ ਫੜੇ ਜਾਂਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਦੀ ਹੈ, ਕਿ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਦਾ ਜਾਂ ਨਹੀਂ, ਇਹ ਵੀ ਦੇਖਣ ਯੋਗ ਗੱਲ ਹੋਵੇਗੀ।